Nirmaljit Singh ji, ਇੱਕ ਜਾਣਕਾਰੀ ਲੈਣੀ ਸੀ ਤੁਹਾਡੇ ਕੋਲ।
ਜੀ।
ਕਹਿ ਰਹੇ ਕਿ ਜਿਹੜੇ ਉਹ ਇੱਕ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਉਹ ਤੇ ਉਸ ਸਥਾਨ ਤੇ ਨਹੀਂ ਸੀ ਜਿਹੜਾ ਤੁਸੀਂ ਮੁਕੱਦਮਾ ਦਰਜ ਕੀਤਾ ਕੱਲ।
ਐਕਚੁਅਲੀ ਐਕਚੁਅਲੀ ਨਾ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ ਉਦੋਂ, ਕੁਛ ਵੀ ਨਹੀਂ, ਆਪਾਂ ਉੱਥੇ ਜਿਹੜਾ ਵੀ ਹੋਇਆ ਸੀਗਾ ਉਹ ਉੱਥੇ ਉੱਥੋਂ ਦੀ ਪੁੱਛ ਗਿੱਛ ਹੋਇਆ।
ਹੂੰ
ਐਕਚੁਅਲੀ ਮੈਨੂੰ ਵੀ ਤਾਂ ਦੋ ਦਿਨ ਹੀ ਹੋਏ ਸੀ ਉੱਥੇ, ਉੱਥੇ ਹੀ ਪੁੱਛ ਪੁੱਛ ਕੇ ਵੀ ਕਿਹੜੇ ਕਿਹੜੇ ਸੀ, ਉੱਥੇ ਹੀ ਹੋਇਆ ਸੀਗਾ। ਉਹਨੂੰ ਅੱਗੇ ਪ੍ਰੋਸੀਡਿੰਗ ਦੇ ਵਿੱਚ ਲਿਆ ਵਾਗਾ, ਜਿਹੜਾ ਨਹੀਂ ਆ ਉਹ ਸਾਰਾ ਕਲੀਅਰ ਹੋ ਜਾਣਾਗਾ।
ਬਟ ਨਿਰਮਲਜੀਤ ਸਿੰਘ ਜੀ, ਕਿ ਕਿਰਨਪਾਲ ਕੌਰ ਮੁੱਖ ਅਧਿਆਪਕਾ ਸਰਕਾਰੀ ਸਕੂਲ 'ਚ ਉਸ ਦਿਨ ਡਿਊਟੀ ਤੇ ਸੀ ਜੀ।
ਸਰ ਸਰ ਦੇਖੋ, ਮੈਂ ਮੈਂ ਨਹੀਂ ਕਹਿ ਰਿਹਾ ਵੀ ਨਹੀਂ, ਮੈਂ ਕਦੋਂ ਕਹਿਣਾ ਵੀ ਨਹੀਂ।
ਜੀ।
ਮੈਂ ਕਹਿਣਾ ਤੁਸੀਂ ਸਹੀ ਹੋ ਸਕਦੇ ਹੋਗੇ, ਤੁਸੀਂ ਆਪਦੀ ਥਾਂ ਤੇ ਬਿਲਕੁਲ ਸਹੀ ਹੋ ਸਕਦੇ ਹੋ। ਇੱਕ ਮਿੰਟ, ਮੈਂ ਕਹਿੰਦਾ ਵੀ ਜਿਹੜੇ ਮੈਂ ਮੈਂ ਵੀ ਉੱਥੇ ਗਿਆ, ਮੈਂ ਵੀ ਉਹਨੂੰ ਬਾਈ ਫੇਸ ਨਹੀਂ ਜਾਣਦਾ, ਕਿਸੇ ਨੂੰ ਨਹੀਂ ਜਾਣਦਾ ਬਾਈ ਫੇਸ, ਸਾਰਿਆਂ ਦੇ ਨਾਂ ਉੱਥੇ ਪੁੱਛ ਪੁੱਛ ਕੇ ਉਹ ਕੀਤੇ ਸੀਗੇ।
ਜੀ ਨਹੀਂ ਨਹੀਂ
ਉਹ ਜਿਹੜੇ ਨਹੀਂ ਹੈਗੇ ਉਹ ਡਿਲੀਟਡ ਹੋ ਜਾਣੇ ਨੇ ਉਹ।
ਜੀ ਬਟ ਜਿੰਨੇ ਵੀ ਸ਼ਿਕਾਇਤ ਕੀਤੀ, ਤੁਹਾਡਾ ਕੀ ਮਤਲਬ ਝੂਠੀ ਸ਼ਿਕਾਇਤ ਕਰਤੀ? ਚਲੋ ਮੈਂ ਸਹੀ ਜਾਂ ਪਿੰਡ ਵਾਲੇ ਸਹੀ ਨੇ, ਪੁਲਿਸ ਕਿਵੇਂ ਝੂਠੀ ਹੋ ਗਈ ਜੀ?
ਨਹੀਂ, ਸ਼ਿਕਾਇਤ ਤਾਂ ਨਹੀਂ, ਉੱਥੇ ਉੱਥੇ ਦੰਗਾ ਤਾਂ ਹੋਇਆ ਜੀ, ਇਹ ਤਾਂ ਕੋਈ ਨਹੀਂ ਉੱਥੇ।
ਨਹੀਂ ਨਹੀਂ, ਉਹ
ਹਾਂ
ਜੋ ਕੁਝ ਹੈ ਉਹ ਸਾਰੀ ਦੁਨੀਆ ਨੇ ਦੇਖਿਆ, ਬਟ ਪੁਲਿਸ ਕਿਵੇਂ ਕਰ ਸਕਦੀ ਨਾ ਕਿ ਜਿਹੜੇ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀ ਔਰ ਜਿੰਨੇ ਸ਼ਿਕਾਇਤ ਦਰਜ ਕਰਤੀ ਕੋਈ ਵੈਰੀਫਾਈ ਨਹੀਂ ਕੀਤਾ, ਕੁੜੀਆਂ ਦੇ ਨਾਮ ਪਾ ਦਿੱਤੇ ਗਏ।
ਨਹੀਂ, ਦੇਖੋ ਉਹ ਤੋਂ ਬਾਅਦ ਕਿਸੇ ਦੀ ਕੋਈ ਅਰੈਸਟ ਨਹੀਂ ਹੋਈ, ਉਹ ਵੈਰੀਫਾਈ ਕਰਨ ਦਾ ਟਾਈਮ ਹੀ ਹੈਗਾ ਨਾ।
ਜੀ।
ਕੁਛ ਵੀ ਨਹੀਂ, ਅਸੀਂ ਤਾਂ ਕੁਛ ਵੀ ਉਹਦੇ ਚ ਪ੍ਰੋਸੀਡ ਹੀ ਨਹੀਂ ਕੀਤਾ ਅੱਗੇ।
ਹੂੰ ਹੂੰ ਤੁਸੀਂ ਮਤਲਬ ਜਿਹੜੇ ਉੱਥੇ ਨਹੀਂ ਹਾਜ਼ਰ ਹੁਣ ਵੈਰੀਫਾਈ ਕਰਕੇ ਉਹਨਾਂ ਨੂੰ ਪਰਚੇ ਚੋਂ ਬਾਹਰ ਕੱਢ ਰਹੇ ਹੋ?
ਅੱਗੇ ਪ੍ਰੋਸੀਡਿੰਗ ਚਾਹੀਦੀ, ਦੱਸਦੇ ਆ ਤੁਹਾਨੂੰ ਜੋ ਵੀ ਅਗਲੀ ਹੈਗੀ ਹੈਗੀ ਅਫਸਰਾਂ ਦੇ ਧਿਆਨ ਚ ਸਾਰੀ ਤੁਹਾਨੂੰ ਦੱਸ।
ਹੂੰ ਨਹੀਂ, ਪਰ ਤੁਹਾਡੇ ਸੀਨੀਅਰ ਆਫੀਸਰ ਨੇ ਨਹੀਂ ਨੋਟਿਸ ਕੀਤਾ ਹੈਗਾ ਕਿ ਕੁੜੀਆਂ ਉੱਥੇ ਹੈ ਨਹੀਂ ਸੀ ਜੀ, ਜਿਹੜੇ ਵੀ ਉਹਨਾਂ ਦੀ ਸਿਸਟਰ ਭਾਨੇ ਸਿੱਧੂ ਦੀਆਂ?
ਦੇਖੋ ਜੀ, ਇਹ ਤਾਂ ਤਫਤੀਸ਼ ਤੋਂ ਹੀ ਸਾਹਮਣੇ ਆਉਣਾ ਨਾ, ਐ ਤਾਂ ਹੁਣ ਆਪਾਂ ਨੂੰ ਇੰਨੇ ਇਕੱਠ ਦੇ ਵਿੱਚੋਂ ਤਾਂ ਬਿਲਕੁਲ ਕਲੀਅਰ ਨਹੀਂ ਹੋਣਾ ਨਾ। ਜੋ ਆਪਾਂ ਨੂੰ ਇੱਕ ਵਾਰੀ ਆਈ ਇਨੀਸ਼ੀਅਲੀ ਅਸੀਂ ਉਹਦੇ ਤੇ ਮੈਂ
ਤੁਸੀਂ ਤਾਂ ਤੁਸੀਂ ਤਾਂ ਕਰ ਰਹੇ ਹੋ ਤਫਤੀਸ਼?
ਜੀ।
ਜੀ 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 ਤਾਂ ਲੱਗਦਾ ਕਿ ਅੱਜ ਸ਼ਾਮ ਤੱਕ ਕੁਝ ਹੋ ਜਾਏਗਾ ਕਿ ਨਹੀਂ? ਹਾਈ ਅਥਾਰਟੀ ਕੋ ਮਨਜ਼ੂਰੀ?
ਹਾਂਜੀ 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 ਡੈਫੀਨੇਟਲੀ ਬਿਲਕੁਲ
ਪੰਜਾਬ ਪੁਲਿਸ ਵੱਲੋਂ ਭਾਨਾ ਸਿੱਧੂ ਦੀਆਂ ਭੈਣਾਂ ਤੇ ਮੁਕੱਦਮਾ ਦਰਜ ਕੀਤਾ ਗਿਆ। ਪੁਲਿਸ ਨੇ ਝੂਠੀ ਕਹਾਣੀ ਘੜੀ ਤੇ ਮੁਕੱਦਮਾ ਦਰਜ ਕਰ ਦਿੱਤਾ ਤੇ ਹੁਣ ਬਰਨਾਲਾ ਪੁਲਿਸ ਦਾ ਪਰਦਾਫਾਸ਼ ਹੋ ਚੁੱਕਾ, ਕਿਉਂਕਿ ਭਾਨਾ ਸਿੱਧੂ ਦੀ ਇੱਕ ਸਿਸਟਰ ਘਰ ਦੇ ਵਿੱਚ ਹੀ ਕੰਮ ਕਰ ਰਹੀ ਤੇ ਦੂਜੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੀ ਸੀ। ਤੇ ਇਸ ਮੁਤਲਕ ਅਸੀਂ S H O Dhanaula Nirmaljit Singh ਹੋਣਾ ਨੇ ਗੱਲਬਾਤ ਕੀਤੀ। ਉਹਨਾਂ ਨੇ ਆਪਣਾ ਪੱਖ ਦੱਸਿਆ ਕਿ ਜੋ ਸਾਨੂੰ ਮੁੱਢਲੇ ਤੌਰ ਤੇ ਜਾਣਕਾਰੀ ਮਿਲੀ ਸੀ ਮੁਕੱਦਮਾ ਦਰਜ ਕਰਤਾ, ਪਰ ਜੇ ਕੋਈ ਉੱਥੇ ਹਾਜ਼ਰ ਨਹੀਂ ਸੀ ਤੇ ਉਹਨਾਂ ਨੂੰ ਸ਼ਾਮ ਤੱਕ ਪਰਚੇ ਚੋਂ ਬਾਹਰ ਕੱਢ ਦਿੱਤਾ ਜਾਊਗਾ। ਨਿਰਮਲਜੀਤ ਸਿੰਘ ਜੀ, ਇੱਕ ਜਾਣਕਾਰੀ ਲੈਣੀ ਸੀ ਤੁਹਾਡੇ ਕੋਲ।
ਜੀ।
ਕਹਿ ਰਹੇ ਕਿ ਜਿਹੜੇ ਉਹ ਇੱਕ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਉਹ ਤੇ ਉਸ ਸਥਾਨ ਤੇ ਨਹੀਂ ਸੀ ਜਿਹੜਾ ਤੁਸੀਂ ਮੁਕੱਦਮਾ ਦਰਜ ਕੀਤਾ ਕੱਲ।
ਐਕਚੁਅਲੀ ਐਕਚੁਅਲੀ ਨਾ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ ਉਦੋਂ, ਕੁਛ ਵੀ ਨਹੀਂ, ਆਪਾਂ ਉੱਥੇ ਜਿਹੜਾ ਵੀ ਹੋਇਆ ਸੀਗਾ ਉਹ ਉੱਥੇ ਉੱਥੋਂ ਦੀ ਪੁੱਛ ਗਿੱਛ ਹੋਇਆ।
ਹੂੰ
ਐਕਚੁਅਲੀ ਮੈਨੂੰ ਵੀ ਤਾਂ ਦੋ ਦਿਨ ਹੀ ਹੋਏ ਸੀ ਉੱਥੇ, ਉੱਥੇ ਹੀ ਪੁੱਛ ਪੁੱਛ ਕੇ ਵੀ ਕਿਹੜੇ ਕਿਹੜੇ ਸੀ, ਉੱਥੇ ਹੀ ਹੋਇਆ ਸੀਗਾ। ਉਹਨੂੰ ਅੱਗੇ ਪ੍ਰੋਸੀਡਿੰਗ ਦੇ ਵਿੱਚ ਲਿਆ ਵਾਗਾ, ਜਿਹੜਾ ਨਹੀਂ ਆ ਉਹ ਸਾਰਾ ਕਲੀਅਰ ਹੋ ਜਾਣਾਗਾ।
ਬਟ nirmaljit singh ਜੀ, ਕਿ ਕਿਰਨਪਾਲ ਕੌਰ ਮੁੱਖ ਅਧਿਆਪਕਾ ਸਰਕਾਰੀ ਸਕੂਲ 'ਚ ਉਸ ਦਿਨ ਡਿਊਟੀ ਤੇ ਸੀ ਜੀ।
ਸਰ ਸਰ ਦੇਖੋ, ਮੈਂ ਮੈਂ ਨਹੀਂ ਕਹਿ ਰਿਹਾ ਵੀ ਨਹੀਂ, ਮੈਂ ਕਦੋਂ ਕਹਿਣਾ ਵੀ ਨਹੀਂ।
ਜੀ।
ਮੈਂ ਕਹਿਣਾ ਤੁਸੀਂ ਸਹੀ ਹੋ ਸਕਦੇ ਹੋਗੇ, ਤੁਸੀਂ ਆਪਦੀ ਥਾਂ ਤੇ ਬਿਲਕੁਲ ਸਹੀ ਹੋ ਸਕਦੇ ਹੋ। ਇੱਕ ਮਿੰਟ, ਮੈਂ ਕਹਿੰਦਾ ਵੀ ਜਿਹੜੇ ਮੈਂ ਮੈਂ ਵੀ ਉੱਥੇ ਗਿਆ, ਮੈਂ ਵੀ ਉਹਨੂੰ ਬਾਈ ਫੇਸ ਨਹੀਂ ਜਾਣਦਾ, ਕਿਸੇ ਨੂੰ ਨਹੀਂ ਜਾਣਦਾ ਬਾਈ ਫੇਸ।
ਜੀ ਨਹੀਂ ਨਹੀਂ
ਸਾਰਿਆਂ ਦੇ ਨਾਂ ਉੱਥੇ ਪੁੱਛ ਪੁੱਛ ਕੇ ਉਹ ਕੀਤੇ ਸੀਗੇ। ਉਹ ਜਿਹੜੇ ਨਹੀਂ ਹੈਗੇ ਉਹ ਡਿਲੀਟਡ ਹੋ ਜਾਣੇ ਨੇ ਉਹ।
ਜੀ ਬਟ ਜਿੰਨੇ ਵੀ ਸ਼ਿਕਾਇਤ ਕੀਤੀ, ਤੁਹਾਡਾ ਕੀ ਮਤਲਬ ਝੂਠੀ ਸ਼ਿਕਾਇਤ ਕਰਤੀ? ਚਲੋ ਮੈਂ ਸਹੀ ਜਾਂ ਪਿੰਡ ਵਾਲੇ ਸਹੀ ਨੇ, ਪੁਲਿਸ ਕਿਵੇਂ ਝੂਠੀ ਹੋ ਗਈ ਜੀ?
ਨਹੀਂ, ਸ਼ਿਕਾਇਤ ਤਾਂ ਨਹੀਂ, ਉੱਥੇ ਉੱਥੇ ਦੰਗਾ ਤਾਂ ਹੋਇਆ ਜੀ, ਇਹ ਤਾਂ ਕੋਈ ਨਹੀਂ ਉੱਥੇ।
ਨਹੀਂ ਨਹੀਂ, ਉਹ
ਹਾਂ
ਜੋ ਕੁਝ ਹੈ ਉਹ ਸਾਰੀ ਦੁਨੀਆ ਨੇ ਦੇਖਿਆ, ਬਟ ਪੁਲਿਸ ਕਿਵੇਂ ਕਰ ਸਕਦੀ ਨਾ ਕਿ ਜਿਹੜੇ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀ ਔਰ ਜਿੰਨੇ ਸ਼ਿਕਾਇਤ ਦਰਜ ਕਰਤੀ ਕੋਈ ਵੈਰੀਫਾਈ ਨਹੀਂ ਕੀਤਾ, ਕੁੜੀਆਂ ਦੇ ਨਾਮ ਪਾ ਦਿੱਤੇ ਗਏ।
ਨਹੀਂ, ਦੇਖੋ, ਉਹ ਤੋਂ ਬਾਅਦ ਕਿਸੇ ਦੀ ਕੋਈ ਅਰੈਸਟ ਨਹੀਂ ਹੋਈ, ਉਹ ਵੈਰੀਫਾਈ ਕਰਨ ਦਾ ਟਾਈਮ ਹੀ ਹੈਗਾ ਨਾ।
ਜੀ।
ਕੁਛ ਵੀ ਨਹੀਂ, ਅਸੀਂ ਤਾਂ ਕੁਛ ਵੀ ਉਹਦੇ ਚ ਪ੍ਰੋਸੀਡ ਹੀ ਨਹੀਂ ਕੀਤਾ ਅੱਗੇ।
ਹੂੰ ਹੂੰ ਤੁਸੀਂ ਮਤਲਬ ਜਿਹੜੇ ਉੱਥੇ ਨਹੀਂ ਹਾਜ਼ਰ ਹੁਣ ਵੈਰੀਫਾਈ ਕਰਕੇ ਉਹਨਾਂ ਨੂੰ ਪਰਚੇ ਚੋਂ ਬਾਹਰ ਕੱਢ ਰਹੇ ਹੋ?
ਅੱਗੇ ਪ੍ਰੋਸੀਡਿੰਗ ਚਾਹੀਦੀ, ਦੱਸਦੇ ਆ ਤੁਹਾਨੂੰ ਜੋ ਵੀ ਅਗਲੀ ਹੈਗੀ ਹੈਗੀ ਅਫਸਰਾਂ ਦੇ ਧਿਆਨ ਚ ਸਾਰੀ ਤੁਹਾਨੂੰ ਦੱਸ।
ਹੂੰ ਨਹੀਂ, ਪਰ ਤੁਹਾਡੇ ਸੀਨੀਅਰ ਆਫੀਸਰ ਨੇ ਨਹੀਂ ਨੋਟਿਸ ਕੀਤਾ ਹੈਗਾ ਕਿ ਕੁੜੀਆਂ ਉੱਥੇ ਹੈ ਨਹੀਂ ਸੀ ਜੀ, ਜਿਹੜੇ ਵੀ ਉਹਨਾਂ ਦੀ ਸਿਸਟਰ ਭਾਨੇ ਸਿੱਧੂ ਦੀਆਂ?
ਦੇਖੋ ਜੀ, ਇਹ ਤਾਂ ਤਫਤੀਸ਼ ਤੋਂ ਹੀ ਸਾਹਮਣੇ ਆਉਣਾ ਨਾ, ਐ ਤਾਂ ਹੁਣ ਆਪਾਂ ਨੂੰ ਇੰਨੇ ਇਕੱਠ ਦੇ ਵਿੱਚੋਂ ਤਾਂ ਬਿਲਕੁਲ ਕਲੀਅਰ ਨਹੀਂ ਹੋਣਾ ਨਾ। ਜੋ ਆਪਾਂ ਨੂੰ ਇੱਕ ਵਾਰੀ ਆਈ ਇਨੀਸ਼ੀਅਲੀ, ਅਸੀਂ ਉਹਦੇ ਤੇ ਮੈਂ
ਤੁਸੀਂ ਤਾਂ ਤੁਸੀਂ ਤਾਂ ਕਰ ਰਹੇ ਹੋ ਤਫਤੀਸ਼?
ਜੀ।
ਜੀ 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 ਤਾਂ ਲੱਗਦਾ ਕਿ ਅੱਜ ਸ਼ਾਮ ਤੱਕ ਕੁਝ ਹੋ ਜਾਏਗਾ ਕਿ ਨਹੀਂ? ਹਾਈ ਅਥਾਰਟੀ ਕੋ ਮਨਜ਼ੂਰੀ?
ਹਾਂਜੀ ਹਾਂਜੀ ਹਾਂਜੀ, ਡੈਫੀਨੇਟਲੀ ਬਿਲਕੁਲ।
ਤੁਸੀਂ ਆਪ ਸੁਣਿਆ S H O Dhanaula nirmaljit singh ਜਿਹੜੇ ਕਹਿੰਦੇ ਕਿ ਮੈਨੂੰ ਹਾਲੇ ਦੋ ਦਿਨ ਹੋਏ ਨੇ, ਮੈਂ ਕਿਸੇ ਨੂੰ ਪਛਾਣ ਨਹੀਂ ਕਰ ਸਕਿਆ, ਲੇਕਿਨ ਮੁਕੱਦਮਾ ਦਰਜ ਜ਼ਰੂਰ ਕਰ ਦਿੱਤਾ। ਤੇ ਹੁਣ ਬਰਨਾਲਾ ਪੁਲਿਸ ਨੂੰ ਸ਼ਾਇਦ ਥੋੜੀ ਜੀ ਸ਼ਰਮ ਆਈ ਹੋਏਗੀ ਕਿ ਜਿਹੜਾ ਕੁੜੀਆਂ ਉੱਥੇ ਹਾਜ਼ਰ ਨਹੀਂ ਸੀ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ, ਉਹ ਵੀ ਤਿੰਨ ਸੌ ਸੱਤ ਦਾ। ਜਿਹੜੀ ਬਰਨਾਲਾ ਪੁਲਿਸ ਦੀ ਝੂਠੀ ਕਹਾਣੀ ਆ, ਝੂਠੀ ਕਹਾਣੀ ਦਾ ਪਰਦਾਫਾਸ਼ ਕਿਵੇਂ ਹੋਇਆ ਉਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਭਾਨਾ ਸਿੱਧੂ ਦੇ ਪਰਿਵਾਰਕ ਮੈਂਬਰਾਂ ਖਿਲਾਫ ਦਰਜ ਮਾਮਲੇ ਦੀ ਝੂਠੀ ਕਹਾਣੀ ਦਾ ਪੁਲੰਦਾ। ਭਾਨਾ ਸਿੱਧੂ ਦੇ ਨਜ਼ਦੀਕੀ ਸਾਥੀ ਭਗਵਾਨ ਸਿੰਘ ਭਾਨਾ ਭਗਤਪੁਰਾ ਮੋੜ ਨੇ ਦੱਸਿਆ ਕਿ ਪੁਲਿਸ ਨੇ ਝੂਠੀ ਕਹਾਣੀ ਬਣਾ ਕੇ ਨੌਜਵਾਨ ਭਾਨਾ ਸਿੱਧੂ ਦੀ ਭੈਣ ਕਿਰਨਪਾਲ ਕੌਰ, ਜਿਹੜੇ ਮੁੱਖ ਅਧਿਆਪਕਾ ਸਰਕਾਰੀ ਸਕੂਲ ਕੁੱਬੇ ਵਿੱਚ ਹਾਜ਼ਰ ਸਨ, ਉੱਥੇ ਪੜ੍ਹਾ ਰਹੇ ਸਨ, ਤੇ ਪਿੱਛੋਂ ਬਰਨਾਲਾ ਪੁਲਿਸ ਨੇ ਚੰਦ ਚਾੜ੍ਹ ਦਿੱਤਾ ਤੇ ਉਸ ਟੀਚਰ ਦਾ ਵੀ ਕੇਸ ਵਿੱਚ ਨਾਂ ਪਾ ਦਿੱਤਾ ਤਿੰਨ ਸੌ ਸੱਤ ਦੇ। ਹਾਲਾਂਕਿ ਸਰਕਾਰ ਕਹਿ ਰਹੀ ਕਿ ਅਸੀਂ ਪੰਜਾਬ ਦੇ ਉਹਨਾਂ ਹੋਣਹਾਰ ਟੀਚਰਾਂ ਨੂੰ ਅਸੀਂ ਸਿੰਗਾਪੁਰ ਭੇਜਦੇ ਹਾਂ ਤਾਂ ਜੋ ਉੱਥੇ ਸਿੱਖ ਕੇ ਤੇ ਹੋਰ ਸਕੂਲਾਂ ਦੀ ਤਸਵੀਰ ਤੇ ਤਕਦੀਰ ਬਦਲਣ, ਲੇਕਿਨ ਧੱਕੇਸ਼ਾਹੀ ਕਾਰਨ ਜਿਹੜੇ ਟੀਚਰ ਵੀ ਰੋ ਰਹੇ ਹੋਣੇ ਕਿ ਸਾਡੀ ਇੱਕ ਟੀਚਰ ਦੇ ਨਾਲ ਮੁੱਖ ਅਧਿਆਪਕ ਤੇ ਵੀ ਝੂਠਾ ਪੁਲਿਸ ਨੇ ਮੁਕੱਦਮਾ ਦਰਜ ਕਰ ਦਿੱਤਾ। ਇਸ ਤੋਂ ਇਲਾਵਾ ਉਹ ਹੋਰਨਾਂ ਦੇ ਨਾਮ ਵੀ ਸ਼ਾਮਲ ਕੀਤੇ ਗਏ ਨੇ। ਉਹ ਲੜਕੀ ਤਾਂ ਉਸ ਦਿਨ ਆਪਣੀ ਡਿਊਟੀ ਤੇ ਸਕੂਲ ਵਿੱਚ ਹਾਜ਼ਰ ਸੀ, ਜਦ ਕਿ ਭਾਨਾ ਸਿੱਧੂ ਦੀ ਦੂਜੀ ਭੈਣ ਸੁਖਪਾਲ ਕੌਰ ਆਪਣੇ ਘਰ ਪਿੰਡ ਕੋਟਦੁਨੇ ਵਿੱਚ ਹਾਜ਼ਰ ਸੀ। ਸਰਪੰਚ ਸਰਬਜੀਤ ਸਿੰਘ ਸਬਰਾ, ਜਸਬੀਰ ਸਿੰਘ ਸਮੇਤ ਹੋਰ ਨੌਜਵਾਨਾਂ ਨੇ ਪੁਲਿਸ ਨੂੰ ਪੁਲਿਸ ਨੇ ਤਿੰਨ ਫਰਵਰੀ ਨੂੰ ਸਵੇਰੇ ਪਿੰਡ ਮੰਗਵਾਲ ਤੋਂ ਹੀ ਗ੍ਰਿਫਤਾਰ ਕਰਕੇ ਬਾਲੀਆਂ ਪੁਲਿਸ ਥਾਣੇ ਵਿੱਚ ਸਾਰਾ ਦਿਨ ਬੰਦ ਰੱਖਿਆ ਸੀ ਔਰ ਉਸੇ ਰਾਤ ਫਿਰ ਨੌ ਵਜੇ ਰਿਹਾ ਕੀਤਾ, ਲੇਕਿਨ ਸ਼ਾਮੀ ਮੁਕੱਦਮਾ ਦਰਜ ਕਰ ਦਿੱਤਾ, ਜਦ ਕਿ ਸਰਪੰਚ ਸਰਬਜੀਤ ਸਿੰਘ ਸਰਬਾ ਤੇ ਜਸਬੀਰ ਸਿੰਘ ਪਹਿਲਾਂ ਹੀ ਪੁਲਿਸ ਹਿਰਾਸਤ ਵਿੱਚ ਹੀ ਕਿ ਸ਼ਰੇਆਮ ਝੂਠਾ ਮੁਕੱਦਮਾ ਔਰ ਕੁ ਜਿਹੜੇ ਉਕਤ ਤਿੰਨੇ ਵਿਅਕਤੀ ਘਟਨਾ ਸਥਾਨ ਤੇ ਹਾਜ਼ਰ ਹੀ ਨਹੀਂ ਸੀ। ਪੰਜਾਬ ਪੁਲਿਸ ਵੱਲੋਂ ਲੋਕਾਂ ਦੇ ਹੱਕੀ ਸੰਘਰਸ਼ ਨੂੰ ਦਬਾਉਣ ਲਈ ਉਹਨਾਂ ਦੱਸਿਆ ਕਿ ਸਰਬਜੀਤ ਸਿੰਘ ਉਹਨਾਂ ਦੱਸਿਆ, ਸਰਪੰਚ ਨੇ ਮੇਰੇ ਤੇ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਖਿਲਾਫ ਸੰਗੀਨ ਧਾਰਾਵਾਂ ਤਹਿਤ ਦਰਜ ਕੀਤੇ ਗਏ ਝੂਠੇ ਪਰਚੇ ਨਾਲ ਪੰਜਾਬ ਦਾ ਹੋਲ ਮਾਹੌਲ ਸ਼ਾਂਤ ਹੋਣ ਦੀ ਬਜਾਏ ਗਰਮ ਹੋਏਗਾ। ਉਹਨਾਂ ਇਹ ਵੀ ਕਿਹਾ ਕਿ ਨਵੇਂ ਮਾਮਲੇ 'ਚ ਦਰਜ ਪਿੰਡ ਦੇ ਸਰਪੰਚ ਨੇ ਸਰਬਜੀਤ ਸਿੰਘ ਸਰਬਾ ਨੇ ਇਹ ਵੀ ਕਿਹਾ ਕਿ ਪੰਜਾਬ ਲੋਕਾਂ ਦੀ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਨੌਜਵਾਨਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ। ਸਾਡੇ ਖਿਲਾਫ ਵੀ ਦਰਜ ਮਾਮਲਾ ਸਰਾਸਰ ਝੂਠਾ ਤੇ ਬੇਬੁਨਿਆਦ ਆ, ਕਿਉਂਕਿ ਸਾਨੂੰ ਤਾਂ ਸਾਥੀਆਂ ਸਮੇਤ ਪੁਲਿਸ ਨੇ ਪਿੰਡ ਮੰਗਵਾਲ ਤੋਂ ਹੀ ਗ੍ਰਿਫਤਾਰ ਕਰਕੇ ਸਵੇਰੇ ਗ੍ਰਿਫਤਾਰ ਕੀਤਾ ਸੀ ਤੇ ਸ਼ਾਮੀ ਨੌ ਵਜੇ ਪੁਲਿਸ ਹਿਰਾਸਤ ਚੋਂ ਛੱਡ ਦਿੱਤਾ ਗਿਆ ਸੀ। ਔਰ ਇਹ ਵੀ ਉਹਨਾਂ ਕਿਹਾ ਕਿ ਉਹਨਾਂ ਨੂੰ ਪਿੰਡ ਜਿਹੜਾ ਪੁਲਿਸ ਸਟੇਸ਼ਨ ਬਾਲੀਆਂ ਵਿਖੇ ਬੰਦ ਕਰ ਦਿੱਤਾ ਗਿਆ ਤੇ ਰਾਤ ਨੌ ਵਜੇ ਸਾਨੂੰ ਛੱਡਿਆ ਗਿਆ। ਜਿਸ ਟੋਲ ਪਲਾਜ਼ੇ ਤੇ ਪੁਲਿਸ ਨੇ ਮਾਮਲੇ ਦੀ ਝੂਠੀ ਕਹਾਣੀ ਬਣਾਈ ਆ, ਉਸ ਟੋਲ ਪਲਾਜ਼ੇ ਤਾਂ ਉਹ ਹਫਤਾ ਪਹਿਲਾਂ ਵੀ ਨਹੀਂ ਲੰਘੇ ਸੀ ਤੇ ਸਾਡੇ ਖਿਲਾਫ ਝੂਠੇ ਦਰਜ ਮਾਮਲਿਆਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਲੇਕਿਨ ਸਵਾਲ ਹੈ ਕਿ ਬਰਨਾਲਾ ਪੁਲਿਸ ਐਡਾ ਧੱਕਾ, ਝੂਠਾ ਮੁਕੱਦਮਾ, ਇੱਕ ਭਾਨੇ ਸਿੱਧੂ ਦੀ ਭੈਣ ਸਕੂਲ ਵਿੱਚ ਪੜ੍ਹਾ ਰਹੀ ਹੈ, ਦੂਜੀ ਘਰ ਆ, ਜਿਹੜੇ ਪਿੰਡ ਦੇ ਸਰਪੰਚ ਜਾਂ ਹੋਰਨਾਂ ਲੋਕਾਂ ਦੇ ਮੁਕਾਬ ਵਿਰੁੱਧ ਪਰਚਾ ਦਰਜ ਕੀਤਾ, ਉਹ ਪੁਲਿਸ ਸਟੇਸ਼ਨ ਬਾਲੀਆਂ ਦੇ ਵਿੱਚ ਹਿਰਾਸਤ ਦੇ ਵਿੱਚ ਰਾਤ ਨੌ ਵਜੇ ਛੱਡਿਆ ਗਿਆ। ਤੇ ਬਰਨਾਲਾ ਪੁਲਿਸ ਨੂੰ ਕਹਿ ਸਕਦੇ ਕਿ ਝੂਠਿਆਂ ਦੀ ਪੁਲਿਸ ਆ ਤੇ ਲਾਜ਼ਮੀ ਤੌਰ ਤੇ ਇਸ ਬਰਨਾਲਾ ਪੁਲਿਸ ਦੇ ਐਸਐਸਪੀ ਨੂੰ ਵੀ ਥੋੜ੍ਹਾ ਜਿਹਾ ਆਪਣੇ ਆਈਪੀਐਸ ਹੋਣ ਦਾ ਖਿਆਲ ਰੱਖ ਲੈਣਾ ਚਾਹੀਦਾ ਕਿ ਘੱਟੋ ਘੱਟ ਇੰਨਾ ਧੱਕਾ ਨਾ ਕਰੋ ਕਿ ਤੁਹਾਨੂੰ ਲੋਕ ਬਾਅਦ ਚ ਟਿਚਰਾ ਕਰਨ ਕਿ ਬਰਨਾਲਾ ਪੁਲਿਸ ਸਮੁੱਚੀ, ਚਾਹੇ ਉਹਦਾ ਐਸਐਸਪੀ ਆ, ਚਾਹੇ ਫਿਰ ਉਹਦਾ ਧਨੌਲੇ ਥਾਣੇ ਦਾ ਐਸਐਚਓ, ਝੂਠਿਆਂ ਦੇ ਸਰਦਾਰ ਆ। ਪਰ ਅਜਿਹੇ ਕੰਮ ਨਹੀਂ ਕਰਨੇ ਚਾਹੀਦੇ ਪੁਲਿਸ ਨੂੰ ਕਿ ਇੱਕ ਮਨਘੜਤ ਕਹਾਣੀ ਝੂਠਾ ਪਰਚਾ ਦਰਜ ਕੀਤਾ ਹੋਵੇ, ਜਦ ਕਿ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਉਹਨਾਂ ਦੇ ਵਿੱਚ ਬਹੁਤ ਲੋਕੀ ਉਦਣ ਬੜਬੜ ਟੋਲ ਪਲਾਜ਼ਾ ਤੇ ਹਾਜ਼ਰ ਹੀ ਨਹੀਂ ਸੀ। ਇੱਕ ਟੀਚਰ ਉਹ ਸਰਕਾਰੀ ਸਕੂਲ 'ਚ ਪੜ੍ਹਾ ਰਹੀ ਹੈ, ਦੂਜੀ ਉਹਦੀ ਭਾਨਾ ਸਿੱਧੂ ਦੀ ਭੈਣ ਘਰ ਵਿੱਚ ਕੰਮ ਕਰ ਰਹੀ ਹੈ ਤੇ ਪਿੰਡ ਦੇ ਸਰਪੰਚ ਤੇ ਹੋਰ ਲੋਕ ਪਹਿਲਾਂ ਹੀ ਪੁਲਿਸ ਦੇ ਵਿੱਚ ਹਿਰਾਸਤ 'ਚ ਆ। ਬਰਨਾਲਾ ਪੁਲਿਸ ਨੂੰ ਥੋੜ੍ਹਾ ਜਿਹਾ ਅਕਲ ਵਰਤ ਲੈਣੀ ਚਾਹੀਦੀ ਆ, ਪ੍ਰੈਸ਼ਰ 'ਚ ਕੰਮ ਕਰਨ ਦੀ ਬਜਾਏ ਥੋੜ੍ਹਾ ਜਿਹਾ ਵਰਦੀ ਦਾ ਖਿਆਲ ਵੀ ਰੱਖ ਲੈਣਾ ਚਾਹੀਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।